ਕਿ ਮੈਨੂੰ ਮਹਿਸੂਸ ਹੁੰਦਾ ਹੈ ਕਿ ਇਹ ਜਿਹੜਾ ਏਜੰਸੀਆਂ ਜਿਹੜੀ ਦਿੱਲੀ ਹੈ, ਉਹ ਸਾਡੇ ਤੋਂ ਵੀ ਮੈਦਾਨ ਖਾਲੀ ਕਰਾ ਸਕਦੀ ਹੈ ਤੇ ਭਾਈ Amritpal ਸਿੰਘ ਦੇ ਇਤਰਾਜ਼ ਲਾਉਣ ਵਾਸਤੇ ਵਕੀਲਾਂ ਨੂੰ ਭੇਜ ਦਿੱਤਾ ਹੈ।
ਹੂੰ ਹੂੰ
ਸੋ ਉਹ ਜਿਹੜੇ ਜਦੋਂ ਗੱਲ ਦਾ ਪਤਾ ਲੱਗਾ ਤੇ ਫਿਰ ਮਾਨ ਸਾਹਿਬ ਕਹਿੰਦੇ ਕਿਤੇ ਇਹ ਨਾ ਹੋਵੇ ਕਿ ਆਪਾਂ ਦੋਵਾਂ ਨੂੰ ਮੈਦਾਨ ਚੋਂ ਬਾਹਰ ਕਰ ਦੇਣ ਤੇ ਆਪਣੇ ਇਹ ਕੈਂਡੀਡੇਟ ਜਿਤਾ ਲੈਣ।
ਹੂੰ ਹੂੰ ਹੂੰ
ਜਿੱਦਣ ਭਾਈ Amritpal ਸਿੰਘ ਦੇ ਕਾਗਜ਼ ਸਹੀ ਪਾਏ ਜਾਂਦੇ, ਆਪਾਂ ਵਿਡਰੋ ਕਰ ਲਾਂਗੇ।
ਹੂੰ
ਤੇ ਇਸ ਕਰਕੇ ਇਹ ਜੋ ਮਰਜ਼ੀ ਕੋਈ ਕਵੇ, ਜਿਹੜਾ ਸਿੱਖ ਲੀਡਰ ਉਹ ਕਦੀ ਝੂਠ ਨਹੀਂ ਬੋਲਦਾ।
ਹੂੰ
ਭਾਈ Amritpal ਸਿੰਘ ਜੀ ਨੂੰ ਕਿਹਾ ਸੀ ਤੇ ਕਿਹਾ ਵਾ, ਭਾਵੇਂ ਉਹਨਾਂ ਦਾ ਕੋਈ ਵੀ ਜੀ ਲੜਦਾ, ਅਸੀਂ ਇਲੈਕਸ਼ਨ ਉਹਨਾਂ ਦੇ ਖਿਲਾਫ ਕਦੀ ਵੀ ਨਹੀਂ ਸੀ ਲੜਨੀ, ਕਿਉਂਕਿ ਸਿੱਖ ਥੁੱਕ ਕੇ ਨਹੀਂ ਚੱਟਦਾ ਹੁੰਦਾ।
ਹੂੰ ਜੀ। ਹੂੰ ਕਹਿੰਦੇ ਵੀ ਇੱਕ ਤਾਂ ਉਹਨਾਂ ਦੀ ਧਰਮ ਪਤਨੀ ਜਿਹੜੀ ਚੋਣ ਪ੍ਰਚਾਰ ਵਾਸਤੇ ਕਿਉਂ ਨਹੀਂ ਆ ਰਹੀ, ਤੇ ਦੂਜਾ ਨਾਲ ਉਹਨਾਂ ਨੇ ਇਹ ਵੀ ਇੱਕ ਇਲਜ਼ਾਮ ਲਾਇਆ ਕਿ ਅੰਦਰ ਜੇਲ੍ਹ ਦੇ ਆਰ ਐਸ ਐਸ ਦੇ ਜਿਹੜੇ ਲੀਡਰ ਨੇ ਉਹ Amritpal ਸਿੰਘ ਜੀ ਦੇ ਨਾਲ ਉਹਨਾਂ ਦੀਆਂ ਮੀਟਿੰਗਾਂ ਹੋ ਰਹੀਆਂ ਨੇ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ Surkhab T V ਦੇ ਨਾਲ, ਮੈਂ ਹਾਂ ਗੁਰਦਿਆਲ ਸਿੰਘ। ਤੇ ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਹੈ। ਜਿਸ ਤਰ੍ਹਾਂ ਕਿ ਆਸ਼ਾ ਲਾਈ ਜਾ ਰਹੀ ਸੀ ਕਿ ਜੋ ਮਾਨ ਦਲ ਵੱਲੋਂ ਕਾਗਜ਼ ਜਿਹੜੇ ਉਹ ਵਾਪਸ ਲਏ ਜਾਣਗੇ, ਬਲੇਰ ਸਾਹਿਬ ਨੇ ਆਪ ਹੀ ਕਿਹਾ ਸੀ, ਤੇ ਅੱਜ ਉਹ ਦਿਨ ਆਇਆ, ਇਹਨਾਂ ਨੇ ਆਪਣੇ ਕਾਗਜ਼ ਜਿਹੜੇ ਵਾਪਸ ਕੀਤੇ ਨੇ ਭਾਈ Amritpal ਜੀ ਦੀ ਹਮਾਇਤ ਦੇ ਅੰਦਰ। ਆਓ ਕਰਦੇ ਹਾਂ ਗੱਲਬਾਤ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸਾਰੇ ਲੋਕ ਨਾ ਇਹ ਗੱਲ ਦੀ ਚਰਚਾ ਹੋ ਰਹੀ ਸੀ ਕੱਲ੍ਹ ਦੀ ਕਿ ਨਾਲ ਮਾਨ ਦਲ ਨੇ ਭਰ ਦਿੱਤੇ ਕਾਗਜ਼ ਜੀ, ਉਹ ਹੋ ਗਿਆ ਜੀ, ਜੇ ਹੋ ਗਿਆ ਜੀ, ਅੱਜ ਕਲੀਅਰ ਕਰ ਦਿਓ ਥੋੜ੍ਹਾ
ਹਾਂ, ਲੋਕਾਂ ਨੂੰ ਮਾਨ ਦਲ ਦੇ ਇਤਿਹਾਸ ਦਾ ਵੀ ਪਤਾ ਹੋਣਾ ਚਾਹੀਦਾ ਹੈ।
ਜੀ।
ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਇਤਿਹਾਸ ਜਿਹੜਾ ਹੈਗਾ ਹੈ, ਉੱਨੀ ਸੌ ਚੁਰਾਨਵੇਂ ਤੋਂ ਬਾਅਦ ਜੋ ਜਦੋਂ ਦੀ ਪਾਰਟੀ ਹੋਂਦ 'ਚ ਆਈ ਹੈ, ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਮੈਂ ਆਪਣੇ ਆਖਰੀ ਸਾਹਾਂ ਤੱਕ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਸੋਚ 'ਤੇ ਚੱਲਦਾ ਰਹੂੰਗਾ, ਤੇ ਉਹ ਅੱਜ ਵੀ ਉੱਥੇ ਹੀ ਖੜ੍ਹੇ ਆ।
ਹੂੰ ਜੀ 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 ਹੂੰ ਹੂੰ ਜੀ।
ਬਹੁਤ ਲੋਕ ਉਹਨਾਂ ਦੇ ਨਾਲ ਖਾਂਦੇ ਸੀ ਕਸਮਾਂ ਤੇ ਮੁੱਕਰ ਗਏ।
ਜੀ।
ਤੇ ਲੋਕਾਂ ਨੂੰ ਤਾਂ ਸਾਡਾ ਇਤਿਹਾਸ ਸਮਝ ਕੇ ਤੇ ਇਹਦੇ 'ਤੇ ਯਕੀਨ ਕਰ ਲੈਣਾ ਚਾਹੀਦਾ ਹੈ।
ਹੂੰ
ਪਰ ਕੁਛ ਕੁ ਬੰਦਿਆਂ ਨੇ ਇਹ ਗੱਲ ਕਹੀ ਹੈ ਕਿ ਉਹ ਕਾਗਜ਼ ਭਰਤੇ ਜੀ ਮਾਨ ਦਲ ਨੇ ਉਮੀਦਵਾਰ ਉਤਾਰਤਾ, ਤੇ ਉਦੋਂ ਨਹੀਂ ਉਹਨਾਂ ਇਹ ਗੱਲ ਕਹੀ ਵੀ ਉਮੀਦਵਾਰ ਤਾਂ ਉਹਨਾਂ ਦੇ ਨਾਲ ਜੇਲ੍ਹਾਂ 'ਚ ਵੀ ਰਹਿੰਦਾ ਰਿਹਾ ਦੋ ਵਾਰੀ।
ਹੂੰ ਹੂੰ ਬਿਲਕੁਲ।
ਜਦੋਂ ਵੀ ਕੋਈ ਮੁਸੀਬਤ ਪਈ ਹੈ ਮੈਂ ਪਰਿਵਾਰ ਦੇ ਨਾਲ, ਕਿਉਂਕਿ ਮੈਂ ਉਹਨਾਂ ਨੂੰ ਪਹਿਲੇ ਦਿਨ ਹੀ ਕਿਹਾ ਸੀ ਕਿ ਮੈਂ ਭਾਈ Amritpal ਸਿੰਘ ਦੇ ਨਾਲ, ਕਿਉਂਕਿ ਉਹਨਾਂ ਕੌਮ ਦੀ ਗੱਲ ਕੀਤੀ, ਪੰਥ ਦੀ ਗੱਲ ਕੀਤੀ ਹੈ, ਤੇ ਉਹਦੇ ਨਾਲ ਖੜ੍ਹੇ ਹਾਂ।
ਹੂੰ ਹੂੰ ਹੂੰ
ਸਰਦਾਰ ਮਾਨ ਨੇ ਕਦੀ ਵੀ ਪਿੱਛਾ ਨਹੀਂ ਵਿਖਾਇਆ।
ਜੀ।
ਤੇ ਜਿਹੜੀ ਗੱਲ ਅਸੀਂ ਕਹੀ ਸੀ ਅੱਜ ਉਹਦੇ ਤੋਂ ਪੂਰੇ ਉਤਰੇ ਹਾਂ।
ਜੀ।
ਅੱਜ ਕਾਗਜ਼ ਉਹਨਾਂ ਦੇ ਕੱਲ੍ਹ ਪਾਸ ਹੋਏ ਤੇ ਅੱਜ ਅਸੀਂ ਵਿਡਰੋਅ ਕਰ ਲਏ ਆ।
ਹੂੰ
ਅਸੀਂ ਅਰਦਾਸ ਵੀ ਰਾਤ ਦਾ ਦਰਬਾਰ ਸਾਹਿਬ ਗਏ ਸਾਂ ਤੇ ਅੱਜ ਸਵੇਰੇ ਵੀ ਉੱਥੇ ਅਰਦਾਸ ਬੇਨਤੀ ਕਰਕੇ ਸ਼ੁਕਰਾਨਾ ਕਰਕੇ ਮਹਾਰਾਜ ਸਾਹਿਬ ਦਾ ਆਏ ਆ ਕਿ ਉਹ ਭਾਈ Amritpal ਸਿੰਘ ਦੇ ਕਾਗਜ਼ਾਂ ਵਾਸਤੇ ਹੀ ਅਸੀਂ ਨਤਮਸਤਕ ਹੋ ਕੇ ਆਏ ਹਾਂ।
ਹੂੰ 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 ਜੀ। ਕੱਲ੍ਹ ਨਾ ਸ਼੍ਰੋਮਣੀ ਕਮੇਟੀ ਵੱਲੋਂ ਕਾਫੀ ਵੱਡੇ ਇਲਜ਼ਾਮ ਜਿਹੜੇ ਉਹ ਲਗਾਏ ਗਏ ਕਿ ਪਹਿਲਾਂ ਅਸੀਂ ਭੈਣ ਜਿਹੜੇ ਰਾਜੋ ਰਾਜੋ ਵਾਲੇ ਉਹਨਾਂ ਦੇ ਭੈਣ ਜੀ ਨੂੰ ਖਿਲਾਰਿਆ ਸੀ, ਉਦੋਂ ਅਸੀਂ ਮਾਨ ਸਾਹਿਬ ਨੂੰ ਕਿਹਾ ਵੀ ਸਾਡੀ ਹਮਾਇਤ 'ਚ ਜਾਂ ਭੈਣ ਜੀ ਦੀ ਹਮਾਇਤ ਵਿੱਚ ਪੰਥ ਦੇ ਨਾਲ ਖੜੋ।
ਹੂੰ
ਉਦੋਂ ਤਾਂ ਪੰਥ ਦਾ ਵਿਰੋਧ ਕਰਦੇ ਰਹੇ, ਪਰ ਅੱਜ ਪੰਥ ਦੇ ਨਾਲ Amritpal ਕਿਉਂ ਚੁਣਿਆ? Amritpal ਜ਼ਿਆਦਾ ਹਮਾਇਤੀ ਹੈ ਪੰਥ ਦਾ, ਉਹਨਾਂ ਦੇ ਬਿਆਨ ਸੀ।
ਦੇਖੋ, ਜਦੋਂ ਉਹ ਵੇਲਾ ਸੀ ਨਾ, ਉਦੋਂ ਲੋਕਾਂ ਨੇ ਇਹਨਾਂ ਨੂੰ ਕੀ ਕਿਹਾ ਸੀ?
ਜੀ, ਜੀ,
ਉਦੋਂ ਸਭ ਤੋਂ ਜਿਹੜੇ ਵੱਡੇ ਹਿਸਟੋਰੀਕਲ ਜਰਨਲਿਸਟ ਬੰਦੇ ਆ, ਉਹਨਾਂ ਨੇ ਆਪਣੇ ਆਪਣੇ ਟਵੀਟ ਕੀਤੇ, ਆਪਣੇ ਆਪਣੇ ਫੇਸਬੁੱਕਾਂ ਤੇ ਕੀ ਲਿਖਿਆ ਸੀ?
ਹੂੰ ਹੂੰ
ਉਹਨਾਂ ਕਿਹਾ ਸੀ ਕਿ ਤੁਸੀਂ ਭਾਈ ਰਾਜੋਆਣਾ ਸਾਹਿਬ ਨੂੰ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਨੂੰ ਅੱਜ ਵਰਤ ਰਹੇ ਹੋ।
ਹੂੰ
ਤੁਸੀਂ ਅਕਾਲ ਤਖਤ ਸਾਹਿਬ ਤੋਂ ਇੱਕ ਜਾਲੀ ਚਿੱਠੀ ਵੀ ਘੁਮਾਤੀ ਕਿ ਮਾਨ ਸਾਹਿਬ ਉਹਨਾਂ ਦੇ ਹੱਕ 'ਚ ਬਹਿ ਗਏ।
ਹੂੰ
ਜੇ ਤੁਸੀਂ ਇੰਨੇ ਦਰਦੀ ਹੁੰਦੇ ਤੇ ਫਿਰ ਪਹਿਲਾਂ ਵੀ ਉਹਨਾਂ ਨੂੰ ਖਿਲਾਰ ਲੈਣਾ ਸੀ।
ਹੂੰ
ਬੜੀਆਂ ਇਲੈਕਸ਼ਨਾਂ ਲੜੀਆਂ ਬਾਦਲ ਪਰਿਵਾਰ ਨੇ, ਤਾਂ ਰਾਜ ਸਭਾ 'ਚ ਵੀ ਇਹਨਾਂ ਦੇ, ਪਾਰਲੀਮੈਂਟ 'ਚ ਵੀ ਇਹਨਾਂ ਦੇ, ਵਿਧਾਨ ਸਭਾ 'ਚ ਵੀ ਇਹਨਾਂ ਦੇ।
ਹੂੰ
ਉਦੋਂ ਤਾਂ ਇਹਨਾਂ ਨੂੰ ਉਹ ਪਰਿਵਾਰ ਦਾ ਚੇਤਾ ਨਹੀਂ ਆਇਆ ਸਾਡੀ ਭੈਣ ਦਾ।
ਹੂੰ
ਤੇ ਜਦੋਂ ਹੁਣ ਪਤਾ ਏ ਕਿ ਇਹਨਾਂ ਨੂੰ ਯੂਜ਼ ਕਰਨਾ, ਵਰਤਣਾ ਹੈ, ਤੇ ਹੁਣ ਇਹਨਾਂ ਨੂੰ ਚੇਤਾ ਆ ਗਿਆ।
ਹੂੰ ਹੂੰ ਨਾਲ ਫਰੀਦਕੋਟ ਵਾਲੀ ਸੀਟ ਦਾ ਵੀ ਜ਼ਿਕਰ ਕੀਤਾ ਵੀ ਹੁਣ ਉਧਰੋਂ ਫਿਰ ਜਾਂ ਤੇ ਉਧਰੋਂ ਕਾਗਜ਼ ਵਾਪਸ ਲੈਣ, ਉੱਥੇ ਬੇਅੰਤ ਸਿੰਘ ਦਾ ਬੇਟਾ ਖੜਾ ਜੀ।
ਦੇਖੋ, ਉਹ ਵੀ ਅਸੀਂ ਪ੍ਰਧਾਨ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਮੈਂ ਅੱਜ ਕੋਈ ਕੈਂਡੀਡੇਟ ਨਹੀਂ ਉਤਾਰਿਆ ਤੇ ਮੇਰੀ ਪਾਰਟੀ ਵੱਲੋਂ ਡਿਬਰੂਗੜ੍ਹ ਵਾਲੇ ਤੇ ਹੋਰ ਵੀ ਜਿਹੜੇ ਕੋਈ ਸਾਰੇ ਲੜ ਲੈਣ।
ਜੀ ਹੂੰ ਹੂੰ
ਉਸ ਟਾਈਮ ਇਹਨਾਂ ਹਾਂ ਨਹੀਂ ਕੀਤੀ ਕਿਸੇ ਨੇ, ਤੇ ਜਦੋਂ ਸਿਮਰਨਜੀਤ ਸਿੰਘ ਮਾਨ ਨੇ ਆਪਣੇ ਕੈਂਡੀਡੇਟ ਖਿਲਾਰ ਤੇ ਫਿਰ ਪਿੱਛੇ ਲੈਣੇ ਔਖੇ ਹੁੰਦੇ ਆ।
ਹੂੰ ਹੂੰ ਹੂੰ
ਪਰ ਉਹਨੇ ਅੱਜ ਤੱਕ ਵੀ ਜੋ ਕਿਹਾ ਹੈ ਤੇ ਉਹ ਗੱਲ ਤੋਂ ਮੁੱਕਰੇ ਨਹੀਂ, ਜੇ ਖਿਲਾਰੇ ਆ ਤੇ ਖਿਲਾਰੇ ਆ।
ਹੂੰ ਹੂੰ
ਹੁਣ ਬਲਦੇਵ ਸਿੰਘ ਗਗੜਾ ਗਰੀਬ ਸਿੱਖ ਆ, ਅੱਜ ਪ੍ਰਧਾਨ ਮਾਨ ਸਾਹਿਬ ਉਹਦਾ ਗਲ ਕਿਸ ਤਰ੍ਹਾਂ ਘੁੱਟ ਦੇਣ?
ਹੂੰ ਹੂੰ
ਜੇ ਕੋਈ ਉੱਥੇ ਹੋਰ ਕੋਈ ਬੰਦਾ ਹੁੰਦਾ ਤਕੜਾ ਤੇ ਉਹ ਕਹਿੰਦੇ ਪਿੱਛੇ ਉਹ।
ਜੀ ਜੀ
ਹੁਣ ਉਹਨਾਂ ਨੂੰ ਇਹ ਆ ਵੀ ਮੈਂ ਮੀਰੀ ਪੀਰੀ ਦੀ ਤਰਜਮਾਨੀ ਕਰਦਾ ਹਾਂ।
ਹੂੰ
ਜਿਸ ਤਰੀਕੇ ਨਾਲ ਸਾਡੇ ਸਤਿਕਾਰਯੋਗ ਬਾਬਾ ਨੱਥਾ ਸਿੰਘ ਜੀ ਬਾਬੇ ਬਕਾਲੇ ਤੋਂ ਇੰਚਾਰਜ ਸਨ, ਉਹਨਾਂ ਦੀ ਪੈਂਚਰਾਂ ਦੀ ਦੁਕਾਨ ਸੀ, ਤੇ ਮੈਂ ਉਹਨਾਂ ਦੇ ਅਸੀਂ ਗਏ ਜਦੋਂ ਸੰਸਕਾਰ ਤੇ ਗਏ ਆ ਨਾ, ਤੇ ਮਾਨ ਸਾਹਿਬ ਨੇ ਉਹਦੀ ਪਰਿਵਾਰ ਨੂੰ ਗਲ ਨਾਲ ਲਾ ਕੇ ਤੇ ਉਹਦੇ ਬੋਝੇ 'ਚ ਪੈਸੇ ਤੇ ਕਾਰਡ ਫੋਨ ਨੰਬਰ ਪਾ ਕੇ ਕਿਹਾ ਵੀ ਕਿਸੇ ਦੇ ਅਗਾੜੀ ਹੱਥ ਅੱਡ ਕੇ ਨਾ ਮੰਗਦੀ ਫਿਰੀ, ਇਹ ਸਾਡਾ ਜਰਨੈਲ ਸੀ।
ਜੀ ਹੂੰ ਹੂੰ ਜੀ ਹੂੰ ਆਹ ਹੂੰ
ਤੇ ਡੇਢ ਘੰਟਾ ਪਹਿਲਾਂ ਹੀ ਮੜੀਆਂ 'ਚ ਸ਼ਮਸ਼ਾਨ ਘਾਟ 'ਚ ਜਾ ਕੇ ਬੈਠੇ ਰਹੇ ਵੀ ਉਹਦਾ ਸਾਡੇ ਜਰਨੈਲ ਦਾ ਸੰਸਕਾਰ ਹੋਣਾ ਹੈ। ਉਦੋਂ ਐਮਪੀ ਬਣੇ ਸੀ, ਕੋਈ ਐਮਪੀ ਇਸ ਤਰ੍ਹਾਂ ਜਾਂਦਾ ਵੇਖਿਆ?
ਹੂੰ ਹੂੰ
ਸੋ ਉਦੋਂ ਕਰੋੜਾਂ ਰੁਪਈਏ ਵਾਲੇ ਵੀ ਜਾ ਕੇ ਮਾਨ ਸਾਹਿਬ ਨੂੰ ਕਹਿੰਦੇ ਵੀ ਸਾਨੂੰ ਬਾਬੇ ਬਕਾਲੇ ਤੋਂ ਟਿਕਟ ਦੇ ਦਿਓ, ਉਹ ਕਹਿੰਦੇ ਵੀ ਨਹੀਂ, ਟਿਕਟ ਤਾਂ ਐਂਡ ਤੱਕ ਨਾ ਬਾਬੇ ਨੱਥਾ ਸਿੰਘ ਦੀ ਆ।
ਹੂੰ ਹੂੰ
ਸੋ ਜਦੋਂ ਜਿਹੜੇ ਇਨਸਾਨ ਨੇ ਮੀਰੀ ਪੀਰੀ ਦੀ ਤਰਜਮਾਨੀ ਕੀਤੀ ਹੋਵੇ, ਉਹ ਆਪਣੇ ਗਰੀਬ ਸਿੱਖ ਦਾ ਗਲਾ ਨਹੀਂ ਘੁੱਟ ਸਕਦਾ।
ਹੂੰ
ਹਾਂ, ਜੇ ਗਰੀਬ ਸਿੱਖ ਕਵੇ ਕਿ ਮਾਨ ਸਾਹਿਬ ਮੇਰੀ ਮਨਸ਼ਾ ਹੈ, ਕਿ ਮੇਰੀ ਆਸ ਹੈ, ਫਿਰ ਪ੍ਰਧਾਨ ਸਾਹਿਬ ਕੋਈ ਫੈਸਲਾ ਲੈ ਸਕਦੇ ਆ।
ਜੀ ਹੂੰ
ਅਦਰਵਾਈਜ਼ ਆਪਣੇ ਆਪ ਉਹ ਭਾਵੇਂ ਨੁਕਸਾਨ ਹੋ ਗਏ ਉਹਨਾਂ ਦੇ ਆਪ ਦੇ ਜਿੰਨੇ ਮਰਜ਼ੀ, ਉਹਨਾਂ ਨੇ ਕੌਮ ਨੂੰ ਪਿੱਠ ਨਹੀਂ ਵਿਖਾਈ।
ਫੇਸਬੁੱਕ ਤੇ ਨਾ ਇੱਕ ਹੋਰ ਰੌਲਾ ਪੈ ਰਿਹਾ ਕਿ ਇਮਾਨਦਾਰ ਨੂੰ ਇਹ ਸ਼ੰਕਾ ਸੀਗੀ ਕਿ Amritpal ਜੀ ਦੇ ਕਾਗਜ਼ ਰੱਦ ਹੋਣੇ ਹੀ ਹੋਣੇ ਆ, ਮੈਦਾਨ ਤਾਂ ਸਾਡੇ ਲਈ ਬਣਨਾ ਵਾ, ਇਸ ਕਰਕੇ ਇਹਨਾਂ ਨੇ ਹਰਪਾਲ ਸਿੰਘ ਦੇ ਕਾਗਜ਼ ਜਿਹੜੇ ਦਾਖਲ ਕਰਵਾਏ ਆ। ਇਹਨਾਂ ਨੂੰ ਪਤਾ ਸੀ ਪਹਿਲਾਂ ਵੀ ਉਹਦੇ ਕਾਗਜ਼ ਜਿਹੜੇ ਆ ਵੀ ਹੋਣੀ ਤੇ ਹੱਥ ਦੇ ਹੱਥ ਹੀ ਆ, ਮਤਲਬ ਉਹਨਾਂ ਦਾ ਕਹਿਣ ਦਾ ਭਾਵ ਇਹ ਸੀਗਾ।
ਦੇਖੋ, ਫਿਰ ਪਹਿਲੇ ਦਿਨ ਜਦੋਂ ਨਾਮਜ਼ਦਗੀਆਂ ਹੋਈਆਂ ਦੂਜੇ ਲੋਕਾਂ ਨੇ ਕੀਤੀਆਂ, ਅਸੀਂ ਉਦੋਂ ਹੀ ਤਿਆਰੀ ਕਰਕੇ ਕਰ ਦੇਣੀਆਂ ਸੀ।
ਜੀ।
ਅਸੀਂ ਤਾਂ ਅਧੂਰੇ ਹੀ ਕਾਗਜ਼ ਦਵਾ ਦਵ ਲੈ ਕੇ ਉਦੋਂ ਟਾਈਮ ਦੇ ਟਾਈਮ ਪਹੁੰਚੇ। ਓਨਲੀ ਪੰਦਰਾਂ ਮਿੰਟ ਪਹਿਲਾਂ ਇੱਥੇ ਤੁਸੀਂ ਹੁਣ ਵੀ ਪਤਾ ਕਰ ਸਕਦੇ ਹੋ, ਪੰਦਰਾਂ ਮਿੰਟ ਪਹਿਲਾਂ ਪਹੁੰਚੇ ਆ ਤੇ ਅਧੂਰੇ ਕਾਗਜ਼ ਥੋੜੇ ਜਿਹੇ ਸਾਡੇ, ਉਹ ਇਸ ਕਰਕੇ ਪ੍ਰਧਾਨ ਸਾਹਿਬ ਨੇ ਭੇਜਿਆ ਸੀ ਕਿ ਮੈਨੂੰ ਮਹਿਸੂਸ ਹੁੰਦਾ ਹੈ ਕਿ ਇਹ ਜਿਹੜਾ ਏਜੰਸੀਆਂ ਜਿਹੜੀ ਦਿੱਲੀ ਹੈ ਉਹ ਸਾਡੇ ਤੋਂ ਵੀ ਮੈਦਾਨ ਖਾਲੀ ਕਰਾ ਸਕਦੀ ਹੈ ਤੇ ਭਾਈ Amritpal ਸਿੰਘ ਦੇ ਇਤਰਾਜ਼ ਲਾਉਣ ਵਾਸਤੇ ਵਕੀਲਾਂ ਨੂੰ ਭੇਜ ਦਿੱਤਾ ਹੈ।
ਹੂੰ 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 ਹੂੰ
ਸੋ ਉਹ ਜਿਹੜੇ ਜਦੋਂ ਗੱਲ ਦਾ ਪਤਾ ਲੱਗਾ ਤੇ ਫਿਰ ਮਾਨ ਸਾਹਿਬ ਕਹਿੰਦੇ ਕਿਤੇ ਇਹ ਨਾ ਹੋਵੇ ਕਿ ਆਪਾਂ ਦੋਵਾਂ ਨੂੰ ਮੈਦਾਨ ਚੋਂ ਬਾਹਰ ਕਰ ਦੇਣ ਤੇ ਆਪਣੇ ਇਹ ਕੈਂਡੀਡੇਟ ਜਿਤਾ ਲੈਣ।
ਹੂੰ ਹੂੰ ਹੂੰ
ਜਿੱਦਣ ਭਾਈ Amritpal ਸਿੰਘ ਦੇ ਕਾਗਜ਼ ਸਹੀ ਪਾਏ ਜਾਂਦੇ ਆਪਾਂ ਵਿਡਰੋ ਕਰ ਲਾਂਗੇ।
ਹੂੰ
ਤੇ ਇਸ ਕਰਕੇ ਇਹ ਜੋ ਮਰਜ਼ੀ ਕੋਈ ਕਵੇ, ਜਿਹੜਾ ਸਿੱਖ ਲੀਡਰ ਉਹ ਕਦੀ ਝੂਠ ਨਹੀਂ ਬੋਲਦਾ।
ਹੂੰ
ਭਾਈ Amritpal ਸਿੰਘ ਜੀ ਨੂੰ ਕਿਹਾ ਸੀ ਤੇ ਕਿਹਾ ਵਾ, ਭਾਵੇਂ ਉਹਨਾਂ ਦਾ ਕੋਈ ਵੀ ਜੀ ਲੜਦਾ, ਅਸੀਂ ਇਲੈਕਸ਼ਨ ਉਹਨਾਂ ਦੇ ਖਿਲਾਫ ਕਦੀ ਵੀ ਨਹੀਂ ਸੀ ਲੜਨੀ, ਕਿਉਂਕਿ ਸਿੱਖ ਥੁੱਕ ਕੇ ਨਹੀਂ ਚੱਟਦਾ ਹੁੰਦਾ।
ਹੂੰ ਜੀ ਹੂੰ
ਭਾਵੇਂ ਉਹਨਾਂ ਦੇ ਪਰਿਵਾਰ ਨੂੰ ਜੋ ਮਰਜ਼ੀ ਕੋਈ ਭੁਲੇਖੇ ਪਾਈ ਜਾਵੇ, ਜੋ ਮਰਜ਼ੀ ਕਰੇ, ਪਰ ਅਸੀਂ ਸੱਚੇ ਸਤਿਗੁਰ ਦੀ ਹਜ਼ੂਰੀ ਦੇ ਵਿੱਚ ਸਵੇਰੇ ਅਰਦਾਸ ਕਰਕੇ ਆਏ ਹਾਂ।
ਹੂੰ ਹੂੰ
ਕੱਲ੍ਹ ਦਾ ਮੈਂ ਹਰਿਮੰਦਰ ਸਾਹਿਬ ਗਿਆ ਸ਼ੁਕਰਾਨਾ ਕਰਨ ਤੇ ਅੱਜ ਕਰਕੇ ਆਏ ਹਾਂ।
ਜੀ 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 ਹੂੰ
ਇਹਨਾਂ ਛੋਟੀਆਂ ਛੋਟੀਆਂ ਚੀਜ਼ਾਂ ਬਾਰੇ ਸਿੱਖ ਝੂਠ ਨਹੀਂ ਬੋਲਦਾ ਹੁੰਦਾ।
ਬਿਲਕੁਲ।
ਇਹ ਲੋਕਾਂ ਨੇ ਜੋ ਵੀ ਇਹਨੂੰ ਝੂਠ ਨੂੰ, ਤੁਸੀਂ ਦੱਸੋ ਵੀ ਇਹ ਤਾਂ ਝੂਠ ਨੂੰ ਸੱਚ ਬਣਾਉਣ ਦੇ ਮਾਹਰ ਆ, ਅਸੀਂ ਇਹਨਾਂ ਨੂੰ ਕੀ ਕਹਿ ਸਕਦੇ ਹਾਂ?
ਹੂੰ
ਹੁਣ ਕੌਮ ਨੇ ਲੇਖਾ ਜੋਖਾ ਕਰਨਾ ਹੈ।
ਜੀ
ਅਸੀਂ ਅੰਦਰੋਂ ਕਾਲੇ ਆ ਕਿ ਇਹ ਲੋਕ ਕਾਲੇ ਜਿਨ੍ਹਾਂ ਨੇ ਅੱਜ ਤੱਕ ਕੌਮ ਨੂੰ ਬਰਬਾਦ ਕਰਤਾ।
ਹੂੰ
ਜਿਹੜੇ ਵੀ ਬੋਲਦੇ ਹੋਣਗੇ ਨਾ ਸਾਡੇ ਉਲਟ, ਉਹਨਾਂ ਲੋਕਾਂ ਦੇ ਪਿੱਛੇ ਵੇਖਿਓ ਵੀ ਉਹ ਕਿੱਥੇ ਖੜੇ ਆ।
ਹੂੰ ਕੁਝ ਲੋਕ ਨਾ ਇਹ ਵੀ ਸਵਾਲ ਕਰ ਰਹੇ ਵੀ ਡਿਬਰੂਗੜ੍ਹ ਜੇਲ੍ਹ ਤੇ ਜਾ ਕੇ ਪਤਾ ਕਰ ਲਓ, ਉੱਥੇ ਜਿਹੜੇ ਸਾਥੀ Amritpal ਸਿੰਘ ਦੇ ਨਾਲ ਉਹਨਾਂ ਦੇ ਗ੍ਰਿਫਤਾਰੀਆਂ ਦਿੱਤੀਆਂ ਜਿਨ੍ਹਾਂ ਨੇ ਨਾ, ਉਹਨਾਂ ਤੋਂ ਪਤਾ ਕਰ ਲਓ, ਉਹ ਵੀ ਦੋ ਧੜੇ ਹੋ ਗਏ। ਉਹਨਾਂ ਖੁਦ ਨਹੀਂ Amritpal ਦੇ ਹੱਕ ਦੇ ਵਿੱਚ ਬੋਲ ਰਹੇ, ਉਹ ਵੀ ਦੋ ਧੜੇ ਬਣ ਗਏ। ਜੇਲ੍ਹ ਦੇ ਅੰਦਰ ਦੀ ਗੱਲ ਕਰ ਰਹੇ।
ਦੇਖੋ, ਅੰਦਰ ਵਾਲੀ ਗੱਲ ਦਾ ਮੈਨੂੰ ਕੋਈ ਪਤਾ ਨਹੀਂ ਨਾ ਮੇਰੇ ਤੋਂ ਅੱਜ ਤੱਕ।
ਜੀ
ਮੈਂ ਬੜੀ ਯਾਰ ਪਰਿਵਾਰ ਦੇ ਨਾਲ ਵੀ ਜਾਣ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਬੀਬੀ ਜੀ ਕਹਿੰਦੇ ਵੀ ਉਹ ਨਾ ਪਰਿਵਾਰ ਤੋਂ ਬਗੈਰ ਕਿਸੇ ਨੂੰ ਮਿਲਣ ਨਹੀਂ ਦਿੰਦੇ।
ਹੂੰ
ਤੇ ਫਿਰ ਮੁੜ ਕੇ ਮਾਨ ਸਾਹਿਬ ਨੇ ਵੀ ਤਿੰਨ ਵਾਰੀ ਐਪਲੀਕੇਸ਼ਨ ਪਾਈ, ਫਿਰ ਮੁੜ ਕੇ ਆਨਲਾਈਨ ਵੀ ਪਾਈਆਂ, ਫਿਰ ਅਸੀਂ ਆਪ ਵੀ ਗਏ, ਪਰ ਡੀਸੀ ਸਾਹਿਬ ਨੇ ਸਾਨੂੰ ਮਨਾ ਕਰਤਾ।
ਹੂੰ ਹੂੰ
ਈਵਨ ਉੱਥੇ ਹੀ ਨਹੀਂ, ਅੰਮ੍ਰਿਤਸਰ ਵਾਲੀ ਜੇਲ੍ਹ 'ਚ ਵੀ ਰਮੇਲ ਸਿੰਘ ਯੋਧੇ ਨੂੰ ਤੇ ਉਹਦੇ ਸਾਥੀਆਂ ਨੂੰ ਨਹੀਂ ਮਿਲਣ ਦਿੱਤਾ ਸਾਨੂੰ।
ਹੂੰ
ਦੂਰੀ ਯਾਰ ਸਾਨੂੰ ਉੱਥੋਂ ਉਹਨੇ ਮੋੜਤਾ, ਕਹਿੰਦੇ ਜੀ ਮੈਨੂੰ ਡੀਜੀਪੀ ਜੇਲ੍ਹਾਂ ਦਾ ਉੱਥੋਂ ਫੋਨ ਆ ਗਿਆ, ਇਹ ਡੀਜੀਪੀ ਦਾ ਚੰਡੀਗੜ੍ਹ ਤੋਂ, ਕਿ ਤੁਸੀਂ ਨਹੀਂ ਮਿਲ ਸਕਦੇ।
ਹੂੰ ਹੂੰ
ਸਾਈਂ ਤਾਂ ਗੁਲਾਮਾਂ ਵਾਲੀ ਜ਼ਿੰਦਗੀ ਬਸਰ ਕਰਦੇ ਹਾਂ। ਤੇ ਜੇ ਮੈਂ ਉੱਥੇ ਜਾਂਦਾ ਹੁੰਦਾ ਤਾਂ ਮੈਂ ਤੁਹਾਨੂੰ ਕਲੀਅਰ ਕਰ ਦੇਣਾ ਸੀ ਵੀ ਵਾਕਿਆ ਹੀ ਆ।
ਹੂੰ
ਪਰ ਮੈਨੂੰ ਤਾਂ ਇੰਨਾ ਪਤਾ ਹੈ ਕਿ ਭਾਈ Amritpal ਸਿੰਘ ਨੇ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਜਿਹਦੇ ਨਾਲ ਦੋ ਧੜੇ ਬਣ ਜਾਣ।
ਹੂੰ ਹੂੰ
ਜੇ ਤਾਂ ਉਹ ਬਾਹਰ ਆ ਜਾਂਦਾ ਤੇ ਦੂਜੇ ਉੱਥੇ ਬੈਠੇ ਰਹਿੰਦੇ, ਫਿਰ ਤਾਂ ਦੋ ਧੜੇ ਬਣ ਸਕਦੇ ਸੀ।
ਹੂੰ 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 ਕਹਿੰਦੇ ਬਾਹਰ ਬਾਹਰ ਆਉਣ ਦੀ ਗੱਲ ਵਲਟੋਹਾ ਸਾਹਿਬ ਨੇ ਵੀ ਕਹੀ ਹੈ ਵੀ ਕਿਹੜੀ ਕਿਤਾਬ 'ਚ ਲਿਖਿਆ ਵਾ ਵੀ ਉਹ ਜਿੱਤ ਜਾਣਗੇ ਤੇ ਉਹ ਬਾਹਰ ਆ ਜਾਣਗੇ, ਕਿਹੜੇ ਕਾਨੂੰਨ ਦੀ ਕਿਤਾਬ 'ਚ ਲਿਖਿਆ ਜਿੱਤ ਦੇ ਨਾਲ ਬੰਦਾ ਬਾਹਰ ਆ ਜਾਂਦਾ?
ਉਹ ਤਾਂ ਆਪ ਉਹਨਾਂ ਦੇ ਨਾਲ ਹੀ ਆ। ਸੋ ਇਹ ਗੱਲਾਂ ਕਹਿਣ ਦੀਆਂ ਐ, ਇਹ ਤਾਂ ਜਿੱਤ ਵੇਖਿਓ ਕਿੱਡੀ ਵੱਡੀ। ਚਲੋ ਵੇਖੋ ਕੌਮ ਦੀਆਂ ਭਾਵਨਾਵਾਂ ਹੈ। ਜੇ ਕੌਮ ਜਿਤਾ ਕੇ ਐਮਪੀ ਨੂੰ ਉੱਥੇ, ਜੇ ਸਾਡੀ ਗੌਰਮੈਂਟ ਹਿੰਦੁਸਤਾਨ ਦੀ ਇੱਕ ਐਮਪੀ ਨੂੰ ਜੇਲ੍ਹ 'ਚ ਰੱਖਦੀ ਹੈ ਤੇ ਫਿਰ ਇਹਨਾਂ ਦੇ ਮੱਥੇ 'ਤੇ ਕਲੰਕ ਵੀ ਬੜਾ ਤਕੜਾ ਹੈ।
ਹੂੰ
ਹਨਾ। ਇਸ ਕਰਕੇ ਨਾ ਕੱਢਣਗੇ ਤੇ ਫਿਰ ਉੱਥੇ ਯੂਐਨਓ ਦੇ ਵਿੱਚ ਜਿਹੜੇ ਫਾਈਵ ਆਈਸ ਆ, ਜਿਹੜੇ ਅੱਜ ਵੇਂਦੇ ਵੀ ਸਿੱਖ ਗੁਲਾਮ ਹੈ, ਜਿਨ੍ਹਾਂ ਨੂੰ ਮਾਨ ਸਾਹਿਬ ਨੇ ਦੱਸਿਆ ਕਿ ਅਸੀਂ ਗੁਲਾਮਾਂ ਵਾਲੀ ਜ਼ਿੰਦਗੀ ਬਸਰ ਕਰਦੇ ਆ, ਤੇ ਉਹਨਾਂ ਨੇ ਇਹਦੇ ਤੇ ਮੋਹਰ ਵੀ ਲਾਈ ਹੈ ਜਦੋਂ ਨਿੱਜਰ ਸਾਹਿਬ ਦਾ ਕਤਲ ਕੀਤਾ ਤੇ ਉਹਨਾਂ ਨੇ ਕਿਹਾ ਕਿ ਮੈਂ ਤੈਨੂੰ ਪੱਥਰ ਯੁੱਗ 'ਚ ਭੇਜ ਦੂੰ ਜੇ ਸਿੱਖਾਂ ਨਾਲ ਹੁਣ ਵਧੀਕੀ ਕੀਤੀ, ਤੇ ਜੇ ਸਿੱਖਾਂ ਦਾ ਐਮਪੀ ਅੰਦਰ ਰਿਹਾ ਤੇ ਫਿਰ ਇਹਨਾਂ ਨੂੰ ਸਵਾਲੀਆ ਚਿੰਨ੍ਹ ਵੀ ਬੜਾ ਵੱਡਾ।
ਇੱਕ ਆਖਰੀ ਸਵਾਲ, ਕਹਿੰਦੇ ਵੀ ਇੱਕ ਤਾਂ ਉਹਨਾਂ ਦੀ ਧਰਮ ਪਤਨੀ ਜਿਹੜੀ ਚੋਣ ਪ੍ਰਚਾਰ ਵਾਸਤੇ ਕਿਉਂ ਨਹੀਂ ਆ ਰਹੀ, ਤੇ ਦੂਜਾ ਨਾਲ ਉਹਨਾਂ ਨੇ ਇਹ ਵੀ ਇੱਕ ਇਲਜ਼ਾਮ ਲਾਇਆ ਕਿ ਅੰਦਰ ਜੇਲ੍ਹ ਦੇ ਆਰਐਸਐਸ ਦੇ ਜਿਹੜੇ ਲੀਡਰ ਨੇ ਉਹ Amritpal ਸਿੰਘ ਜੀ ਦੇ ਨਾਲ ਉਹਨਾਂ ਦੀਆਂ ਮੀਟਿੰਗਾਂ ਹੋ ਰਹੀਆਂ ਨੇ।
ਦੇਖੋ, ਜੇ ਭਾਈ Amritpal ਸਿੰਘ ਆਰਐਸਐਸ ਦੇ ਲੀਡਰਾਂ ਨਾਲ ਮੀਟਿੰਗਾਂ ਕਰੂਗਾ ਤੇ ਕੌਮ ਨੇ ਤਾਂ ਕਦੀ ਵੀ ਆਰਐਸਐਸ ਦੇ ਜਿਹੜੇ ਨਾਲ ਰਲੇ ਉਹਨਾਂ ਨੂੰ ਬਖਸ਼ਿਆ ਨਹੀਂ। ਇਹ ਤਾਂ ਜਨਤਕ ਹੋ ਜਾਂਦੀਆਂ ਗੱਲਾਂ, ਪਰ ਅੱਜ ਜਿਹੜੀ ਗੱਲ ਕਰਨੀ ਉਹ ਬਿਲਕੁਲ ਫਜ਼ੂਲ ਗੱਲ ਹੈ, ਕਿਉਂਕਿ ਉਹ ਅੰਦਰ ਬੈਠੇ ਆ। ਹੋ ਸਕਦਾ ਉਹ ਬਾਣੀ ਪੜ੍ਹਦੇ ਹੋਣ, ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹੋਣ, ਇਹ ਤਾਂ ਬਾਹਰ ਦੀਆਂ ਗੱਲਾਂ ਨਾ। ਤੇ ਜਿਹੜੀ ਗੱਲ ਤੁਸੀਂ ਕੀਤੀ ਉਹਨਾਂ ਦੀ ਵਾਈਫ ਦੀ ਕਿ ਉਹ ਪ੍ਰਚਾਰ 'ਚ ਨਹੀਂ ਆਏ, ਜ਼ਰੂਰੀ ਨਹੀਂ ਹੁੰਦਾ ਕਿ ਕੈਂਡੀਡੇਟ ਦੀ ਵਾਈਫ ਨੇ ਪ੍ਰਚਾਰ 'ਚ ਆਉਣਾ ਹੀ ਆਉਣਾ ਹੈ। ਬਹੁਤ ਸਾਊ ਘਰਾਂ ਦੀਆਂ ਜਿਹੜੀਆਂ ਬਹੂ ਬੇਟੀਆਂ ਉਹ ਬਾਹਰ ਨਹੀਂ ਨਿਕਲਦੀਆਂ, ਔਰ ਜੇ ਉਹਨਾਂ ਨੂੰ ਆਉਣਾ ਵੀ ਪਊਗਾ ਤੇ ਕੋਈ ਹੱਥ ਕਥਨੀ ਵਾਲੀ ਗੱਲ ਨਹੀਂ, ਇਹ ਰਾਈਟ ਬਣਦਾ ਹੈ। ਪਰ ਇਹ ਵੀ ਨਹੀਂ ਕਹਿ ਸਕਦੇ ਕਿ ਆਏ ਨਹੀਂ ਤੇ ਇਹ ਬੜਾ ਵੱਡਾ ਗੁਨਾਹ ਹੋ ਗਿਆ, ਬਿਲਕੁਲ ਨਹੀਂ। ਉਹਨਾਂ ਦਾ ਮਾਂ ਪਿਓ ਹੈਗਾ, ਪ੍ਰਚਾਰ ਕਰਨ ਨੂੰ ਕਰ ਰਿਹਾ।
ਕੌਮ ਨੂੰ ਸੰਦੇਸ਼ ਕੀ ਦੇਣਾ ਚਾਹੋਗੇ?
ਮੈਂ ਕੌਮ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਸੰਗਰੂਰ ਵਾਲੀ ਸੀਟ ਜਿਹੜੀ ਹੈ ਬਹੁਤ ਵੱਡੀ ਲੀਡ ਤੇ ਜਿੱਤਣੀ ਚਾਹੀਦੀ ਹੈ, ਖਡੂਰ ਸਾਹਿਬ ਵਾਲੀ ਸੀਟ ਬਹੁਤ ਵੱਡੀ ਲੀਡ ਤੇ ਰਾਤ ਦਿਨ ਇੱਕ ਕਰਕੇ ਜਿੱਤਣੀ ਚਾਹੀਦੀ ਹੈ। ਲੱਖਾ ਸਿਧਾਣਾ ਵੀ ਸਾਡਾ ਵੀਰ ਪੰਜਾਬੀ ਬੋਲਦਾ ਹੈ, ਉਹ ਵੀ ਜਿੱਤਣੀ ਚਾਹੀਦੀ ਹੈ। ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਪਟਿਆਲੇ ਤੋਂ ਖੜੇ ਨੇ, ਕੁਸ਼ਲਪਾਲ ਸਿੰਘ ਜੀ ਚੰਡੀਗੜ੍ਹ ਤੋਂ ਖੜੇ ਨੇ, ਦਵਿੰਦਰ ਸਾਡੇ ਗੁਰਚਰਨ ਸਿੰਘ ਭੁੱਲਰ ਫਿਰੋਜ਼ਪੁਰ ਤੋਂ ਖੜੇ ਨੇ, ਗਗੜਾ ਸਾਹਿਬ ਫਰੀਦਕੋਟ ਤੋਂ ਖੜੇ ਨੇ, ਉੱਥੇ ਆ ਸਾਡੇ ਇਮਾਨ ਸਿੰਘ ਮਾਨ ਇੱਥੇ ਖੜੇ ਨੇ, ਅੰਮ੍ਰਿਤਸਰ ਤੋਂ ਖੜੇ ਨੇ, ਤੇ ਬਾਜਵਾ ਸਾਹਿਬ ਉੱਥੇ ਖੜੇ ਨੇ ਫਿਰੋ ਗੁਰਦਾਸਪੁਰ ਤੋਂ, ਤੇ ਸਾਡੇ ਹਰਿਆਣੇ ਦੇ ਵਿੱਚ ਵੀ ਦੋ ਲੀਡਰ ਖੜੇ ਨੇ। ਮੈਂ ਕਹਿੰਦਾ ਕਿ ਤੁਸੀਂ ਜਿਨ੍ਹਾਂ ਨੂੰ ਪਰਖਿਆ ਹੈ, ਜਿਨ੍ਹਾਂ ਦਾ ਤੁਹਾਨੂੰ ਪਤਾ ਹੈ ਕਿ ਸਾਨੂੰ ਵੇਚ ਨਹੀਂ ਸਕਦੇ, ਇਹਨਾਂ ਕੋਈ ਲੁੱਟ ਨਹੀਂ ਕੀਤੀ, ਤੇ ਉਹਨਾਂ ਨੂੰ ਸਾਥ ਦਿਓ ਅੱਜ ਤਕੜੇ ਹੋ ਕੇ। ਜੇ ਆਪਾਂ ਹੋਰ ਵੀ ਮਾਰ ਖਾਣੀ ਆ ਤੇ ਫਿਰ ਭਾਵੇਂ ਰਵਾਇਤੀ ਪਾਰਟੀਆਂ ਨੂੰ ਜਿਤਾਈ ਜਾਓ, ਤੇ ਜੇ ਚਾਹੁੰਦੇ ਆ ਵੀ ਅੱਜ ਅਸੀਂ ਦੀਪ ਸਿੰਘ ਸਿੱਧੂ ਦਾ ਖੂਨ ਡੁੱਲਾ ਤੇ ਜਾਗੇ ਆ, ਤੇ ਫਿਰ ਸਾਨੂੰ ਜਾਗੇ ਰਹਿਣਾ ਚਾਹੀਦਾ। ਇਹਦਾ ਮਤਲਬ ਹੋਰ ਨਹੀਂ ਕਿ ਹੋਰ ਕਿਸੇ ਨੂੰ ਸ਼ਹੀਦ ਕਰੀਏ।
ਸੀਟਾਂ ਤੇ ਤੁਸੀਂ ਜਿੰਨਾ ਜਿੰਨਾ ਨਾਂ ਜ਼ਿਕਰ ਕੀਤਾ, ਮੰਨ ਲਓ ਤੁਹਾਡੇ ਪੰਜ ਛੇ ਸੀਟਾਂ ਨਿਕਲਦੀਆਂ, ਮੰਨ ਕੇ ਚਲੋ ਵੀ ਤੁਸੀਂ ਜਿੱਤ ਗਏ ਪੰਜ ਛੇ ਸੀਟਾਂ, ਜਿਹੜੀ ਉੱਤੇ ਹਮਾਇਤ ਬਣੀ ਆ, ਮੋਦੀ ਸਾਹਿਬ ਵਾਲੇ ਪਾਸੇ ਜਾਓਗੇ ਕਿ ਇੰਡੀਆ ਵਾਲੇ ਪਾਸੇ ਜਾਓਗੇ, ਜਿਹੜੀ ਇੰਡੀਆ ਨਾਂ ਦੀ ਟੀਮ ਬਣੀ?
ਦੇਖੋ, ਅਸੀਂ ਜਾਵਾਂਗੇ ਸ੍ਰੀ ਅਕਾਲ ਤਖਤ ਸਾਹਿਬ ਵਾਲੇ ਪਾਸੇ। ਸਾਡਾ ਧੜਾ ਹੈ ਸ੍ਰੀ ਅਕਾਲ ਤਖਤ ਸਾਹਿਬ। ਅਸੀਂ ਗੱਲ ਕਰਾਂਗੇ ਸਰਬ ਸਾਂਝੀ ਵਾਲਤਾ ਦੀ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਭਾਈ ਭਾਈ। ਸਾਡਾ ਜਿਹੜਾ ਡੈਮੋਕ੍ਰੇਸੀ ਦੇ ਵਿੱਚ ਵੀ ਇਹ ਨਾਰਾ ਹੋਊਗਾ ਕਿ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਉਹਨਾਂ ਨੂੰ ਛੱਡੋ, ਭਾਵੇਂ ਉਹ ਹਿੰਦੂ ਆ, ਭਾਵੇਂ ਉਹ ਮੁਸਲਮਾਨ ਆ, ਭਾਵੇਂ ਈਸਾਈ ਆ।
ਨਹੀਂ, ਇਹ ਤਾਂ ਕਲੀਅਰ ਕੱਟ ਹੋ ਗਿਆ ਨਾ, ਫਿਰ ਵੀ ਕਿਸੇ ਨਾ ਕਿਸੇ ਪਾਸੇ ਹਮਾਇਤ ਤਾਂ ਦੇਣੀ ਪਊਗੀ ਨਾ ਆਪਣਾ ਅ, ਪ੍ਰਧਾਨ ਮੰਤਰੀ ਚੁਣਨ ਵਾਸਤੇ।
ਨਹੀਂ, ਪ੍ਰਧਾਨ ਮੰਤਰੀ ਚੁਣਨ ਵਾਸਤੇ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਅਮ, ਅ, ਮੋਦੀ ਨੂੰ ਚੁਣੀਏ ਜਾਂ ਅਸੀਂ ਕਾਂਗਰਸ ਨੂੰ ਚੁਣੀਏ।
ਹਾਂ।
ਹਮਾਇਤ ਜਿਹੜੀ ਆ ਉਹ ਕਿਸੇ ਤਰੀਕੇ ਨਾਲ ਵੀ, ਚੰਗੇ ਬੰਦੇ ਹੁੰਦੇ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਇਹਦੇ ਵਿੱਚ ਬਹੁਤ ਇਹੋ ਜਿਹੇ ਲੋਕ ਵੀ ਹੈਗੇ ਆ ਜਿਹੜੇ ਅੱਜ ਵੀ ਸਿੱਖ ਕੌਮ ਦਾ ਬੇਹੱਦ ਸਤਿਕਾਰ ਕਰਦੇ ਆ, ਤੇ ਉਹ ਪੰਜ ਸੌ ਤਰਤਾਲੀ ਦੇ ਵਿੱਚੋਂ ਬਹੁਤ ਜ਼ਿਆਦੇ ਆ ਜਿਨ੍ਹਾਂ ਨੂੰ ਆਪਾਂ ਪੰਜਾਬ ਦੇ ਹਿੱਤਾਂ ਵਾਸਤੇ ਯੂਜ਼ ਕਰ ਸਕਦੇ ਆ।
ਹੂੰ। ਹੂੰ।
ਸਿਆਣਾ ਮਨੁੱਖ ਤਾਂ ਉਹ ਹੁੰਦਾ ਹੈ ਜਿਹੜਾ ਵਿਰੋਧੀਆਂ ਨੂੰ ਵੀ ਆਪਣੇ ਪਾਲੇ 'ਚ ਲਿਆ ਕੇ ਤੇ ਆਪਣੀ ਕੌਮ ਦੀ ਕੋਈ ਗੱਲ ਕਰ ਲੇ।
ਬਿਲਕੁਲ। ਜੀ।
ਤੇ ਅਸੀਂ ਇਹਨਾਂ ਨੂੰ ਇਹ ਬੇਨਤੀ ਕਰਾਂਗੇ, ਭਾਈ ਸਾਡੇ ਬੰਦੀ ਸਿੰਘ ਛੱਡੋ, ਜਿਹੜਾ ਸਾਡੀ ਹਮਾਇਤ ਕਰੂਗਾ ਉਹਨੂੰ ਅਸੀਂ ਵੀ ਕਰ ਦਿਆਂਗੇ।
ਹੂੰ। ਧੰਨਵਾਦ ਜੀ, ਧੰਨਵਾਦ।
ਖਾਲਸਾ ਫਤਿਹ।
ਸੋ ਇਹ ਸਨ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਬਲੇਰ ਸਾਹਿਬ, ਜਿਨ੍ਹਾਂ ਨੇ, ਇਹ ਉਹ ਯੋਧਾ ਹੈ ਜਿਸ ਨੇ ਭਾਈ Amritpal ਸਿੰਘ ਜੀ ਵਾਸਤੇ ਆਪਣਾ ਮੈਦਾਨ ਜਿਹੜਾ ਵਾ ਉਹ ਖੜਾ ਕੀਤਾ, ਆਪਣੀ ਸੀਟ ਜਿਹੜੀ ਆ ਉਹ ਛੱਡ ਦਿੱਤੀ ਹੈ ਮਾਨ ਦਲ ਤੋਂ। ਭਾਈ ਅ, ਹਰਪਾਲ ਸਿੰਘ ਜੀ ਬਲੇਰ ਸਾਹਿਬ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰਾਈ, ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਸਵਾਲ ਲੋਕ ਚੁੱਕ ਰਹੇ ਨੇ ਫੇਸਬੁੱਕ ਤੇ, ਉਹ ਸਾਰੇ ਸਵਾਲ ਇਹਨਾਂ ਤੋਂ ਕੀਤੇ ਜਾਣ। ਆਸ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੇਗੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਲੋਕਾਂ ਤੱਕ ਮੈਸੇਜ ਆਵੇ। ਵੇਖਦੇ ਰਹੋ Surkhab T V। ਧੰਨਵਾਦ।